ਹਾਂਜੀ ਦੋਸਤੋ, ਤੁਹਾਡੇ ਕੀ ਹਾਲ ਚਾਲ ਨੇ? ਮੈਂ ਆਸ ਕਰਦਾ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਤੁਹਾਡਾ ਆਪਣਾ ਅਮਨ, ਸੋ ਸਵਾਗਤ ਆ ਤੁਹਾਡਾ ਫੇਰ। ਆਪਾਂ ਇਸ ਟਾਈਮ ਆਏ ਹੋਏ ਸੀਗੇ ਜੀ ਸ਼ਹਿਰ ਸਰਹਿੰਦ ਦੇ ਰੇਲਵੇ ਸਟੇਸ਼ਨ ਤੇ, ਔਰ ਤੁਹਾਨੂੰ ਦੋਸਤੋ ਦਿਖਾਉਂਦੇ ਹਾਂ ਸ਼ਹਿਰ ਸਰਹਿੰਦ ਦਾ ਰੇਲਵੇ ਸਟੇਸ਼ਨ। ਔਰ ਇੱਕ ਗੱਲ ਹੋਰ ਤੁਹਾਨੂੰ ਕਹਿਣਾ ਚਾਹੁੰਦੇ ਹਾਂ, ਜੇਕਰ ਤੁਹਾਨੂੰ ਇੱਥੇ ਕੋਈ ਪ੍ਰੋਬਲਮਸ ਆ ਰਹੀਆਂ ਜਾਂ ਫਿਰ ਤੁਸੀਂ ਕਿਸੇ ਵੀ ਗੱਡੀ ਸੰਬੰਧੀ ਕੁਝ ਕਹਿਣਾ ਚਾਹੁੰਦੇ ਹੋ ਕਿ ਇੱਥੇ ਨਹੀਂ ਰੁਕਦੀ ਹੈ, ਜਾਂ ਤੁਹਾਨੂੰ ਇਸ ਰੇਲਵੇ ਸਟੇਸ਼ਨ ਤੇ ਕੋਈ ਸਮੱਸਿਆਵਾਂ ਆ ਰਹੀਆਂ, ਤਾਂ ਉਹ ਵੀ ਜ਼ਰੂਰ ਕਮੈਂਟ ਕਰ ਦਿਓ। ਤੇ ਅੱਗੇ ਅੱਗੇ ਆਪਾਂ ਹੁਣ ਚੱਲਦੇ ਹਾਂ, ਤੁਹਾਨੂੰ ਦਿਖਾਉਂਦੇ ਹਾਂ ਇਹ ਸਾਰਾ ਰੇਲਵੇ ਸਟੇਸ਼ਨ। ਹਾਂਜੀ, ਆਪਾਂ ਇਸ ਟਾਈਮ ਆ ਗਏ ਹਾਂ, ਆਪਾਂ ਉੱਪਰਲੇ ਉੱਪਰ ਸੀਗੇ ਇਸ ਟਾਈਮ, ਜਿਹੜਾ ਕ੍ਰੋਸਿੰਗ ਵਾਲਾ ਪੁਲ ਆ, ਤੇ ਆਪਾਂ ਇਸ ਟਾਈਮ ਥੱਲੇ ਆ ਗਏ ਹਾਂ ਤੇ ਤੁਹਾਨੂੰ ਰੇਲਵੇ ਸਟੇਸ਼ਨ ਦਿਖਾਉਂਦੇ ਹਾਂ। ਇਸ ਟਾਈਮ ਜਿਹੜੀ ਪਿੱਛੇ ਟ੍ਰੇਨ ਆ ਉਹ ਰੁਕੀ ਹੋਈ ਆ, ਔਰ ਜਿਹੜੇ ਯਾਤਰੀ ਨੇ ਉਹ ਵੇਟ ਕਰ ਰਹੇ ਨੇ। ਤੁਸੀਂ ਦੇਖ ਸਕਦੇ ਹੋ ਕਿ ਜਿਸ ਤਰ੍ਹਾਂ ਕਿ ਇੱਥੇ ਜਿਹੜੇ ਯਾਤਰੀ ਨੇ ਆਪਣੀ ਗੱਡੀ ਦਾ ਇੰਤਜ਼ਾਰ ਕਰ ਰਹੇ ਨੇ। ਔਰ ਜਿਹੜੇ ਇਹ ਸਟੇਸ਼ਨ ਦੀ ਦੋਸਤੋ ਗੱਲ ਕਰੀਏ, ਇੱਥੋਂ ਤਕਰੀਬਨ ਤਕਰੀਬਨ ਹਰ ਇੱਕ ਸਟੇਟ ਨੂੰ ਗੱਡੀਆਂ ਜਾਂਦੀਆਂ। ਜਿਸ ਤਰ੍ਹਾਂ ਕਿ ਆਪਾਂ ਹੁਣ ਇਸ ਟਾਈਮ ਪੰਜਾਬ ਦੇ ਸਟੇਸ਼ਨ ਰੇਲਵੇ ਸਟੇਸ਼ਨ ਸਰਹਿੰਦ 'ਤੇ ਆ, ਔਰ ਇੱਥੋਂ ਲਾ ਲਓ ਕਿ ਫਿਰ ਅੱਗੇ ਅੰਬਾਲਾ, ਅੰਬਾਲੇ ਤੋਂ ਅੱਗੇ ਜਿਸ ਤਰ੍ਹਾਂ ਵੀ ਅੱਗੇ ਅੱਗੇ ਸ਼ਹਿਰ ਆਉਂਦੇ ਨੇ ਸਾਰੇ, ਉਹ ਦਿੱਲੀ, ਬੰਬੇ, ਮਤਲਬ ਭਾਰਤ ਦੇ ਕੋਨੇ-ਕੋਨੇ ਦੇ ਵਿੱਚ ਇਸ ਰੇਲਵੇ ਸਟੇਸ਼ਨ ਤੋਂ ਜਿਹੜੀਆਂ ਕਿ ਟ੍ਰੇਨਾਂ ਚੱਲਦੀਆਂ ਨੇ। ਔਰ ਜਿਹੜਾ ਰੇਲਵੇ ਸਟੇਸ਼ਨ ਆ ਦੋਸਤੋ, ਇੱਥੇ ਤੁਹਾਨੂੰ ਇਸ ਤਰ੍ਹਾਂ ਦੀਆਂ ਜਿਹੜੀਆਂ ਰੇਹੜੀਆਂ ਖਾਣੇ ਵਾਲੀਆਂ ਬਹੁਤ ਸਾਰੀਆਂ ਮਿਲਣਗੀਆਂ, ਕਿਉਂਕਿ ਹਰੇਕ ਬੰਦੇ ਨੂੰ, ਯਾਤਰੀ ਨੂੰ ਭੁੱਖ ਤਾਂ ਲੱਗਦੀ ਹੀ ਲੱਗਦੀ ਆ, ਕਿਉਂਕਿ ਕਈ ਵਾਰ ਆਪਣਾ ਘਰੋਂ ਲਿਆਂਦਾ ਹੋਇਆ ਜਿਹੜਾ ਭੋਜਨ ਆ ਉਹ ਖਤਮ ਹੋ ਜਾਂਦਾ, ਤੇ ਫਿਰ ਇਸ ਤਰ੍ਹਾਂ ਖਾਣ ਲਈ ਕੁਛ ਨਾ ਕੁਛ ਇੰਤਜ਼ਾਮ ਕਰਨਾ ਪੈਂਦਾ ਹਰੇਕ ਬੰਦੇ ਨੂੰ। ਤਾਂ ਇੱਥੋਂ ਜਿਹੜੀਆਂ ਇਹ ਜਿਸ ਤਰ੍ਹਾਂ ਕਿ ਛੋਟੀਆਂ ਛੋਟੀਆਂ ਰੇਹੜੀਆਂ ਲੱਗੀਆਂ, ਇੱਥੇ ਪਕੌੜੇ ਵਗੈਰਾ ਬਣਦੇ ਆ, ਤੇ ਉਹਨਾਂ ਤੋਂ ਜਿਹੜੇ ਕੀ ਆ ਆਪਾਂ ਖਾ ਪੀ ਸਕਦੇ ਆ। ਪਰ ਦੋਸਤੋ ਦੇਖਿਆ ਇੱਥੇ ਇਹ ਗਿਆ ਕਿ ਇੱਥੇ ਮੈਨੂੰ ਕੋਈ ਵੀ ਪੰਜਾਬੀ ਕੰਮ ਕਰਦਾ ਨਜ਼ਰ ਨਹੀਂ ਆ ਰਿਹਾ ਹੈਗਾ। ਸਾਰੇ ਹੀ ਸਾਰੇ ਮੈਨੂੰ ਲੱਗਦਾ ਆਊਟ ਆਫ ਸਟੇਟ ਤੋਂ ਹੀ ਜਿਹੜੇ ਭਰਾ ਨੇ ਉਹ ਆਪਣਾ ਇੱਥੇ ਵਪਾਰ ਲਾਈ ਬੈਠੇ ਨੇ। ਚਲੋ ਅੱਗੇ ਚੱਲਦੇ ਹਾਂ ਦੋਸਤੋ। ਲੋ ਵੀ ਦੋਸਤੋ, ਲੋ ਵੀ ਦੋਸਤੋ, ਆ ਗਏ ਆਪਾਂ ਹੁਣ ਰੇਲ ਗੱਡੀ ਦੇ ਅੰਦਰ। ਰੇਲ ਗੱਡੀ ਖੜੀ ਸੀ, ਮੈਂ ਕਿਹਾ ਚਲੋ ਰੇਲ ਗੱਡੀ ਦੇ ਅੰਦਰ ਵੀ ਜਾ ਆਈਏ। ਔਰ ਤੁਸੀਂ ਦੇਖੋ ਵੀ ਇੰਡੀਅਨ ਰੇਲ ਇਸ ਤਰ੍ਹਾਂ ਦੀ ਹੁੰਦੀ ਹੈ ਅੰਦਰ ਤੋਂ। ਔਰ ਆਹ ਦੇਖੋ ਦੋਸਤੋ, ਇਹ ਜੇ ਆਪਾਂ ਹੁਣ ਕ੍ਰੋਸਿੰਗ ਕਰਾਂਗੇ ਤਾਂ ਇੱਥੋਂ ਉੱਪਰ ਤੋਂ ਵੀ ਬਣਿਆ ਗਿਆ ਥਾਂ, ਆਪਾਂ ਉੱਧਰੋਂ ਵੀ ਨਿਕਲ ਸਕਦੇ ਹਾਂ। ਤਾਂ ਅਦਰਵਾਈਜ਼ ਵੈਸੇ ਆਪਾਂ ਨੂੰ ਗਲਤੀ ਨਹੀਂ ਕਰਨੀ ਚਾਹੀਦੀ। ਕਈ ਬੰਦੇ ਹੁੰਦੇ ਆ ਕਿ ਇੱਥੇ ਤੋਂ ਹੀ ਕ੍ਰੋਸ ਕਰ ਲੈਂਦੇ ਆ, ਪਰ ਆਪਾਂ ਨਹੀਂ ਗਲਤੀ ਕਰਾਂਗੇ, ਆਪਾਂ ਉੱਪਰ ਤੋਂ ਹੀ ਕ੍ਰੋਸ ਹੋ ਕੇ ਉਹ ਪਰਲੀ ਬਿਲਡਿੰਗ 'ਚ ਨਹੀਂ ਜਾਵਾਂਗੇ। ਤਾਂ ਤੁਹਾਨੂੰ ਮੈਂ ਉੱਧਰ ਵੀ ਦਿਖਾਵਾਂਗਾ ਰੇਲਵੇ ਸਟੇਸ਼ਨ। ਹਾਂਜੀ ਦੋਸਤੋ, ਆਪਾਂ ਕ੍ਰੋਸਿੰਗ ਕਰਕੇ ਆਪਾਂ ਦੂਜੀ ਸਾਈਡ ਆਏ ਆ ਰੇਲਵੇ ਸਟੇਸ਼ਨ ਤੇ।
ਔਰ ਇੱਥੇ ਥੋੜ੍ਹਾ ਜਿਹਾ ਮੈਨੂੰ ਲੱਗਦਾ ਵੀ ਸਾਫ ਸੁਥਰਾ ਹੈਗਾ ਇੱਧਰ। ਉਹ ਪਹਿਲਾਂ ਜੇ ਪਹਿਲੇ ਟਾਈਮਾਂ ਦੀ ਗੱਲ ਕੀਤੀ ਹੈ, ਕਾਫੀ ਗੰਦਗੀ ਹੁੰਦੀ ਸੀ, ਲੇਕਿਨ ਹੁਣ ਤਾਂ ਮੈਨੂੰ ਲੱਗਦਾ, ਔਰ ਪਿੱਛੇ ਮੈਂ ਦੇਖਿਆ ਕਾਫੀ ਸਾਫ ਸੁਥਰਾ। ਟ੍ਰੇਨ ਖੜ੍ਹੀ ਹੈ ਪਿੱਛੇ। ਸੋ ਅੱਗੇ ਲੈ ਚੱਲਦੇ ਹਾਂ ਤੁਹਾਨੂੰ। ਔਰ ਜੇਕਰ ਤੁਸੀਂ ਵਾਹੀਕਲ ਖੜ੍ਹਾਉਣਾ ਦੋਸਤੋ, ਤਾਂ ਪਰਲੀ ਸਾਈਡ ਖੜ੍ਹਾਉਣਾ। ਅਦਰਵਾਈਜ਼ ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸਣਾ ਚਾਹੁੰਦਾ ਦੋਸਤੋ ਕਿ ਇੱਥੇ ਕੀ ਹੋਣਾ, ਜਿਹੜਾ ਕਿ ਇੱਥੇ ਪਿੱਛੇ ਜੇ ਪਾਸ ਹੋਇਆ ਕਿ ਇਹ ਰੇਲਵੇ ਸਟੇਸ਼ਨ ਦਾ ਵਧੀਆ ਤਰੀਕੇ ਦੇ ਨਾਲ ਜੋ ਭਾਰਤ ਸਰਕਾਰ ਵੱਲੋਂ ਕਿ ਇਹਨੂੰ ਡਿਵੈਲਪਮੈਂਟ ਕੀਤਾ ਜਾਊਗਾ। ਔਰ ਪਿੱਛੇ ਜੇ ਇਹਦਾ ਨਕਸ਼ਾ ਵੀ ਸਾਰਾ ਦਿਖਾਈ ਦਿੱਤਾ ਸੀਗਾ ਕਿ ਜਿਹੜਾ ਇਹ ਰੇਲਵੇ ਸਟੇਸ਼ਨ ਆ ਡਿਵੈਲਪ ਹੋਊਗਾ, ਯਾਨੀ ਕਿ ਇਹਦਾ ਸੁੰਦਰੀਕਰਨ ਹੋ ਰਿਹਾ। ਤੁਸੀਂ ਦੇਖ ਰਹੇ ਹੈ ਕਿ ਕੰਮ ਤਾਂ ਤਕਰੀਬਨ ਚੱਲੇ ਰਿਹਾ ਆ, ਫਰਸ਼ ਬੁਰਸ਼ ਉਹਨਾਂ ਨੇ ਲਾਏ ਦਿੱਤਾ। ਤੇ ਜੇ ਟਿਕਟ ਲੈਣੀ ਹੈ ਦੋਸਤੋ, ਤਾਂ ਮੈਂ ਤੁਹਾਨੂੰ ਦੱਸ ਦਿੰਦਾ ਕਿ ਉਧਰ ਤੁਹਾਨੂੰ ਟਿਕਟ ਮਿਲੂਗੀ। ਜੇਕਰ ਵੀਰ ਕਿਸੇ ਵੀਰ ਭੈਣ ਨੂੰ ਪਤਾ ਨਹੀਂ ਹੈਗਾ ਕਿ ਸਰਹਿੰਦ ਆਪਾਂ ਜਦੋਂ ਉਤਰ ਗਏ ਤਾਂ ਆਪਾਂ ਨੂੰ ਕਿੱਥੋਂ ਟਿਕਟ ਮਿਲਣੀ ਆ, ਤੇ ਇੱਥੋਂ ਰੇਲਵੇ ਸਟੇਸ਼ਨ ਤੋਂ ਆ ਦੇਖੋ ਇੱਧਰਲੀ ਸਾਈਡ ਟਿਕਟ ਕਾਊਂਟਰ ਆ, ਇੱਥੋਂ ਤੁਹਾਨੂੰ ਆਪਣੀਆਂ ਟਿਕਟਾਂ ਮਿਲ ਜਾਣਗੀਆਂ। ਮੈਂ ਤੁਹਾਨੂੰ ਦਿਖਾ ਦਿੰਦਾ। ਸੋ ਦੋਸਤੋ, ਤੁਸੀਂ ਦੇਖ ਸਕਦੇ ਹੋ ਜਿਸ ਤਰ੍ਹਾਂ ਕਿ ਇੱਥੇ ਕਾਫੀ ਯਾਤਰੀ ਵੀ ਬੈਠੇ ਨੇ, ਆਰਾਮ ਕਰ ਰਹੇ ਨੇ। ਔਰ ਇੱਥੇ ਤੋਂ ਤੁਹਾਨੂੰ ਟਿਕਟ ਮਿਲ ਜੂਗੀ। ਇੱਥੋਂ ਤੁਸੀਂ ਆਪਣੀ ਟਿਕਟ ਲੈਣੀ ਆ ਤੇ ਜਿੱਥੇ ਵੀ ਜਿਹੜੇ ਵੀ ਸ਼ਹਿਰ ਨੂੰ ਜਾਣਾ, ਪੰਜਾਬ ਦੇ ਕੋਨੇ-ਕੋਨੇ ਨੂੰ ਜਾਂ ਫਿਰ ਤੁਸੀਂ ਪੰਜਾਬ ਤੋਂ ਬਾਹਰ ਜਾਣਾ, ਤਾਂ ਤੁਸੀਂ ਇੱਥੋਂ ਤੋਂ ਟਿਕਟ ਲੈ ਕੇ, ਤੇ ਮੈਂ ਰੇਲਵੇ ਸਟੇਸ਼ਨ ਤੁਹਾਨੂੰ ਦਿਖਾਈ ਦਿੱਤਾ, ਤੇ ਤੁਸੀਂ ਆਰਾਮ ਦੇ ਨਾਲ ਜਾ ਸਕਦੇ ਹੋ। ਜੇਕਰ ਅੱਜ ਦੀ ਵੀਡੀਓ ਵਧੀਆ ਲੱਗੀ ਔਰ ਜੇਕਰ ਕੁਝ ਸਮੱਸਿਆਵਾਂ ਨੇ ਇਸ ਰੇਲਵੇ ਸਟੇਸ਼ਨ ਸੰਬੰਧਿਤ ਸ਼ਹਿਰ ਸਰਹਿੰਦ ਦੇ, ਤਾਂ ਤੁਸੀਂ ਇਸ ਵੀਡੀਓ ਦੇ ਵਿੱਚ ਕਮੈਂਟ ਜ਼ਰੂਰ ਕਰ ਸਕਦੇ ਹੋ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਆਪਣਾ ਅਮਨ।